ਦੋਸਤੋ, ਬੜੇ ਅਜੀਬ ਲੋਕ ਨੇ ਆਪਣੀ ਦੁਨੀਆ ਦੇ। ਅਗਰਬੱਤੀ ਖਰੀਦਦੇ ਤਾਂ ਰੱਬ ਦੇ ਲਈ ਆ, ਉਹਦੀ ਪੂਜਾ ਕਰਨ ਦੇ ਲਈ, ਪਰ ਉਹਦੀ ਸੁਗੰਧੀ ਆਪਦੇ ਮਨਪਸੰਦ ਦੀ ਖਰੀਦਣਗੇ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਅੱਜ ਦੀ ਕਹਾਣੀ ਆ ਇੱਕ ਅਜਿਹੇ ਫੌਜੀ ਸੈਨਿਕ ਦੀ ਜਿਹੜਾ ਆਪਣੀ ਪਲਟਨ ਦੇ ਨਾਲ ਦੂਜੇ ਦੇਸ਼ ਦੇ ਵਿੱਚ ਵਿਸ਼ਵ ਯੁੱਧ ਲੜਨ ਦੇ ਲਈ ਗਿਆ ਸੀ। ਤੇ ਹੁਣ ਜਦੋਂ ਵਿਸ਼ਵ ਯੁੱਧ ਚੱਲ ਰਿਹਾ ਸੀ ਤਾਂ ਇਸ ਫੌਜੀ ਦੇ ਘਰੇ ਉੱਥੋਂ ਕੋਈ ਸੁੱਖ ਸਾਂਦੀ ਦੀ ਖਬਰ, ਕਿਸੇ ਵੀ ਤਰ੍ਹਾਂ ਦੀ ਖਬਰ ਨਹੀਂ ਆਉਂਦੀ ਸੀ। ਇਹਦਾ ਪਰਿਵਾਰ ਚਿੰਤਾ ਕਰਦਾ ਸੀ, ਮਾਂ-ਬਾਪ ਬਹੁਤ ਚਿੰਤਾ ਦੇ ਵਿੱਚ ਸੀ। ਉਹ ਕਿਤੇ ਅਖਬਾਰ ਦੇਖਦੇ, ਕਿਤੇ ਉਹ ਨਿਊਜ਼ ਦੇਖਦੇ, ਕਿਤੇ ਰੇਡੀਓ ਤੇ ਸੁਣਦੇ, ਪਰ ਉਹਨਾਂ ਨੂੰ ਕੋਈ ਵੀ ਖਬਰ ਚੰਗੀ ਜਾਂ ਮਾੜੀ ਪਤਾ ਨਹੀਂ ਲੱਗ ਰਹੀ ਸੀ। ਤੇ ਫਿਰ ਕੁਝ ਮਹੀਨਿਆਂ ਦੇ ਬਾਅਦ ਵਿਸ਼ਵ ਯੁੱਧ ਖਤਮ ਹੋਣ ਦੀਆਂ ਖਬਰਾਂ ਆਉਂਦੀਆਂ। ਇਹਦਾ ਪਰਿਵਾਰ ਖੁਸ਼ ਹੋ ਜਾਂਦਾ ਵੀ ਵਿਸ਼ਵ ਯੁੱਧ ਖਤਮ ਹੋ ਗਿਆ, ਹੁਣ ਤਾਂ ਸਾਡਾ ਮੁੰਡਾ ਵਾਪਸ ਆ ਹੀ ਜਾਊਗਾ। ਉਹ ਬੇਸਬਰੀ ਦੇ ਨਾਲ ਉਹਦੇ ਫੋਨ ਦਾ ਇੰਤਜ਼ਾਰ ਕਰਨ ਲੱਗ ਜਾਂਦੇ ਆ। 5-7 ਦਿਨ ਲੰਘਦੇ ਆ ਤੇ ਉਹਨਾਂ ਦੇ ਘਰ ਇੱਕ ਫੋਨ ਕਾਲ ਆਉਂਦੀ ਆ ਤੇ ਅੱਗਿਓਂ ਉਹਨਾਂ ਦਾ ਹੀ ਮੁੰਡਾ ਬੋਲ ਰਿਹਾ ਹੁੰਦਾ। ਉਸ ਦੀ ਆਵਾਜ਼ ਸੁਣ ਕੇ ਮਾਂ-ਬਾਪ, ਪੂਰਾ ਪਰਿਵਾਰ ਬਹੁਤ ਖੁਸ਼ ਹੋ ਜਾਂਦਾ ਵੀ ਸਾਡਾ ਮੁੰਡਾ ਬਚ ਗਿਆ ਤੇ ਹੁਣ ਜੇ ਬਚ ਗਿਆ, ਹੁਣ ਤਾਂ ਇਹਨੇ ਵਾਪਸ ਆ ਹੀ ਜਾਣਾ। ਅੱਗਿਓਂ ਉਹ ਮੁੰਡਾ ਸਾਰੇ ਘਰ ਦਾ ਹਾਲ ਚਾਲ ਪੁੱਛਦਾ, ਸਾਰਿਆਂ ਦੀ ਖਬਰਸਾਰ ਲੈਂਦਾ ਤੇ ਸੁੱਖ ਸਾਂਦ ਪੁੱਛ ਕੇ ਆਪਣੇ ਮਾਂ-ਬਾਪ ਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਮੇਰੀ ਗੱਲ ਧਿਆਨ ਦੇ ਨਾਲ ਸੁਣਿਓ। ਤਾਂ ਮਾਂ-ਬਾਪ ਕਹਿੰਦੇ, ਦੱਸ ਕੀ ਗੱਲ ਆ? ਉਹ ਕਹਿੰਦੇ ਵੀ ਮੈਂ ਘਰ ਵਾਪਸ ਤਾਂ ਆਉਣਾ ਵਾ, ਪਰ ਮੇਰੇ ਨਾਲ ਮੇਰਾ ਇੱਕ ਦੋਸਤ ਆ, ਉਹਨੂੰ ਮੈਂ ਨਾਲ ਲੈ ਕੇ ਆਉਣਾ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਮਾਂ-ਬਾਪ ਤੇ ਪੂਰਾ ਪਰਿਵਾਰ ਤਾਂ ਵੈਸੇ ਹੀ ਬਹੁਤ ਖੁਸ਼ ਸੀ ਵੀ ਸਾਡਾ ਮੁੰਡਾ ਵਿਸ਼ਵ ਯੁੱਧ ਦੇ ਵਿੱਚ ਬਚ ਗਿਆ ਤੇ ਵਾਪਸ ਆ ਰਿਹਾ। ਉਹ ਕਹਿੰਦੇ, ਹਾਂ ਹਾਂ, ਕੋਈ ਨਹੀਂ, ਤੂੰ ਲੈ ਆ ਜਿਹੜੇ ਦੋਸਤ ਨੂੰ ਲੈ ਕੇ ਆਉਣਾ, ਫਿਰ ਕੀ ਆ। ਤਾਂ ਅੱਗੇ ਉਹ ਮੁੰਡਾ ਕਹਿੰਦਾ ਵੀ ਮੇਰੀ ਗੱਲ ਨੂੰ ਪੂਰੀ ਧਿਆਨ ਨਾਲ ਤਾਂ ਸੁਣ ਲਓ, ਵੀ ਉਹ ਜਿਹੜਾ ਮੇਰੇ ਨਾਲ ਮੁੰਡਾ ਆਊਗਾ ਉਹ ਮੇਰਾ ਦੋਸਤ ਆ ਤੇ ਉਹ ਹੁਣ ਆਪਣੇ ਘਰੇ ਰੁਕੂਗਾ, ਉਹਨੇ ਕਿਸੇ ਹੋਰ ਘਰੇ ਨਹੀਂ ਜਾਣਾ। ਮਾੜਾ ਜਿਹਾ ਸੋਚ ਕੇ ਉਹਦਾ ਪਿਓ ਕਹਿੰਦਾ ਵੀ ਕੋਈ ਨਹੀਂ, ਕੋਈ ਨਹੀਂ, ਤੂੰ ਲੈ ਆ ਨਾਲ, ਕੁਝ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਚਾਅ ਹੀ ਬਹੁਤ ਹੁੰਦਾ ਵੀ ਸਾਡਾ ਮੁੰਡਾ ਵਾਪਸ ਆ ਰਿਹਾ ਮੌਤ ਦੇ ਮੂੰਹ ਦੇ ਵਿੱਚੋਂ। ਪਰ ਅੱਗੇ ਉਹ ਮੁੰਡਾ ਫੇਰ ਕਹਿੰਦਾ ਵੀ ਪਿਤਾ ਜੀ, ਮਾਤਾ ਜੀ, ਤੁਸੀਂ ਮੇਰੀ ਗੱਲ ਨੂੰ ਪੂਰੀ ਸੁਣ ਤਾਂ ਲਓ, ਧਿਆਨ ਨਾਲ ਸੁਣੋ ਗੱਲ। ਤਾਂ ਮੁੰਡਾ ਕਹਿੰਦਾ ਵੀ ਜਿਹੜਾ ਮੇਰਾ ਦੋਸਤ ਆ ਉਹ ਲੜਾਈ ਦੌਰਾਨ ਬੰਕਰ ਦੇ ਵਿੱਚ ਵਿਸਫੋਟ ਹੋ ਗਿਆ ਸੀ ਤੇ ਉਹਦਾ ਇੱਕ ਹੱਥ ਤੇ ਇੱਕ ਲੱਤ ਦੋਨੇ ਵੱਢੀਆਂ ਗਈਆਂ। ਮੈਂ ਹੁਣ ਉਹਨੂੰ ਆਪਣੇ ਨਾਲ ਲੈ ਕੇ ਆਉਣਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਪਹਿਲਾਂ ਤਾਂ ਮਾਂ-ਬਾਪ ਤੇ ਪੂਰਾ ਪਰਿਵਾਰ ਚੁੱਪ ਜੇ ਰਹੇ। ਬਾਅਦ ਚ ਕਹਿੰਦੇ, ਪੁੱਤਰ ਤੂੰ ਆ ਜਾ, ਉਹਨੂੰ ਰਹਿਣ ਦੇ, ਕਿਉਂਕਿ ਜੇ ਤੂੰ ਉਹਨੂੰ ਨਾਲ ਲੈ ਆਇਆ ਮੁੜ ਕੇ ਸਾਰੀ ਜ਼ਿੰਦਗੀ ਦਾ ਬੋਝ ਆਪਣੇ ਸਿਰ ਤੇ ਪੈ ਜਾਣਾ, ਸਾਰੀ ਜ਼ਿੰਦਗੀ ਉਹਨੂੰ ਕੌਣ ਸਾਂਭੂਗਾ, ਸਾਤੋਂ ਤਾਂ ਅੱਗੇ ਨਹੀਂ ਇੰਨੀ ਕਬੀਲਦਾਰੀ ਚੱਕੀ ਜਾਂਦੀ, ਤੂੰ ਉਹਨੂੰ ਨਾ ਲੈ ਕੇ ਆ, ਤੂੰ ਉਹਨੂੰ ਇੱਥੇ ਛੱਡ ਆ, ਤੂੰ ਇਕੱਲਾ ਹੀ ਆ ਜਾ। ਇੰਨੀ ਗੱਲ ਸੁਣ ਕੇ ਉਧਰੋਂ ਉਹ ਮੁੰਡਾ ਫੋਨ ਕੱਟ ਦਿੰਦਾ। ਉਹ ਤੋਂ ਬਾਅਦ 5-6 ਦਿਨ ਲੰਘ ਜਾਂਦੇ ਆ, ਫੋਨ ਦਾ ਫਿਰ ਇੰਤਜ਼ਾਰ ਕਰਦੇ ਆ ਮਾਂ-ਬਾਪ ਵੀ ਫਿਰ ਦੁਬਾਰਾ ਫੋਨ ਆਊਗਾ, ਸ਼ਾਇਦ ਕੱਟਿਆ ਗਿਆ ਹੋਵੇ, ਸਾਡਾ ਮੁੰਡਾ ਵਾਪਸ ਆਉਣ ਵਾਲਾ ਹੀ ਹੋਣਾ। ਪਰ ਕੁਝ ਦਿਨਾਂ ਬਾਅਦ ਫਿਰ ਇੱਕ ਫੋਨ ਕਾਲ ਆਉਂਦੀ ਆ, ਜਿਹਦੇ ਤੇ ਅੱਗਿਓਂ ਦੂਸਰੇ ਦੇਸ਼ ਦੇ ਅਧਿਕਾਰੀ ਬੋਲਦੇ ਹੁੰਦੇ ਆ ਵੀ ਤੁਸੀਂ ਸਾਡੇ ਦੇਸ਼ ਦੇ ਵਿੱਚ ਆ ਜਾਓ, ਤੁਹਾਡੇ ਲੜਕਾ ਮਿਲ ਗਿਆ, ਉਹਦੀ ਸਾਨੂੰ ਲਾਸ਼ ਮਿਲੀ ਆ। ਮਾਂ-ਬਾਪ ਦੇ ਪੂਰੇ ਪਰਿਵਾਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਉਹ ਰੋਂਦੇ ਕੁਰਲਾਉਂਦੇ ਚਲੋ ਜੀ ਦੂਸਰੇ ਦੇਸ਼ ਆਪਦੇ ਪੁੱਤ ਦੀ ਲਾਸ਼ ਲੈਣ ਦੇ ਲਈ ਪਹੁੰਚ ਜਾਂਦੇ ਆ। ਤੇ ਜਦੋਂ ਉੱਥੇ ਜਾਂਦੇ ਆ ਤਾਂ ਉਹਨਾਂ ਦੇ ਅਧਿਕਾਰੀ ਉਹਨਾਂ ਨੂੰ ਦੱਸਦੇ ਆ ਕਿ ਤੁਹਾਡੇ ਪੁੱਤਰ ਦੀ ਮੌਤ ਆ ਜਿਹੜੀ ਉਹ ਯੁੱਧ ਦੇ ਦੌਰਾਨ ਨਹੀਂ ਹੋਈ, ਤੁਹਾਡੇ ਪੁੱਤ ਨੇ ਤਾਂ ਸੁਸਾਈਡ ਕੀਤਾ, ਆਤਮ ਹੱਤਿਆ ਕੀਤੀ ਆ। ਉਹਨੇ ਉੱਚੀ ਬਿਲਡਿੰਗ ਦੀ ਛੱਤ ਤੋਂ ਛਾਲ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਦਿੱਤਾ। ਇਹ ਸੁਣ ਕੇ ਮਾਂ-ਬਾਪ ਬਹੁਤ ਹੈਰਾਨ ਹੁੰਦੇ ਆ। ਫਿਰ ਜਦੋਂ ਦੂਜੇ ਦੇਸ਼ ਦੇ ਅਧਿਕਾਰੀ ਉਸ ਮੁੰਡੇ ਦੇ ਮਾਂ-ਬਾਪ ਨੂੰ ਮੁੰਡੇ ਦੀ ਲਾਸ਼ ਕੋਲ ਲੈ ਕੇ ਜਾਂਦੇ ਆ ਤਾਂ ਦੇਖ ਕੇ ਮਾਂ-ਬਾਪ ਹੈਰਾਨ ਰਹਿ ਜਾਂਦੇ ਆ, ਕਿਉਂਕਿ ਉਸ ਲਾਸ਼ ਦੀ ਇੱਕ ਬਾਂਹ ਤੇ ਇੱਕ ਲੱਤ ਹੁੰਦੀ ਨਹੀਂ। ਮਤਲਬ ਉਸ ਮੁੰਡੇ ਦੀ ਇੱਕ ਬਾਂਹ ਤੇ ਇੱਕ ਲੱਤ ਯੁੱਧ ਦੇ ਵਿੱਚ ਹੀ ਕੱਟੀ ਗਈ ਸੀ। ਫਿਰ ਸਾਰਾ ਕੁਛ ਮਾਂ-ਬਾਪ ਨੂੰ ਯਾਦ ਆਉਂਦਾ ਵੀ ਸਾਡੇ ਮੁੰਡੇ ਨੇ ਸਾਨੂੰ ਫੋਨ ਤੇ ਕਿਹਾ ਸੀ ਵੀ ਸਾਤੋਂ ਕਿੱਡੀ ਵੱਡੀ ਗਲਤੀ ਹੋ ਗਈ, ਅਸੀਂ ਇਹ ਕਹਿ ਦਿੰਦੇ ਵੀ ਹਾਂ ਤੂੰ ਆਪਣੇ ਦੋਸਤ ਨੂੰ ਨਾਲ ਹੀ ਲਿਆ, ਕਿਉਂਕਿ ਇਹਨਾਂ ਨੇ ਉਹਨੂੰ ਲੈ ਕੇ ਆਉਣ ਦੀ ਇਜਾਜ਼ਤ ਦਿੱਤੀ ਨਹੀਂ ਸੀ। ਅਸਲ ਦੇ ਵਿੱਚ ਉਹ ਮੁੰਡਾ ਜਾਣਨਾ ਚਾਹੁੰਦਾ ਸੀ ਕਿ ਮੇਰਾ ਹੱਥ ਹੈ ਨਹੀਂ, ਮੇਰਾ ਪੈਰ ਹੈ ਨਹੀਂ ਜਾਂ ਮੇਰੀ ਲੱਤ ਹੈ ਨਹੀਂ, ਮੈਂ ਵਾਪਸ ਘਰੇ ਜਾਵਾਂ ਤਾਂ ਮੈਂ ਇਹਨਾਂ ਤੇ ਬੋਝ ਤਾਂ ਨਹੀਂ ਬਣੂੰਗਾ, ਇਹ ਮੈਨੂੰ ਸਾਂਭ ਤਾਂ ਲੈਣਗੇ, ਮੇਰਾ ਪਰਿਵਾਰ, ਮੇਰੇ ਮਾਂ-ਬਾਪ ਇਹ ਦੇਖ ਕੇ ਜਾਂ ਇਹ ਸੁਣ ਕੇ ਕਿਵੇਂ ਦਾ ਰਿਐਕਟ ਕਰਦੇ ਨੇ। ਪਰ ਉਸ ਟਾਈਮ ਤਾਂ ਪੇਰੈਂਟਸ ਨੇ ਇਹ ਕਹਿਤਾ ਕਿ ਉਹਨੂੰ ਕਾਹਤੋਂ ਲੈ ਕੇ ਆਉਣਾ, ਉਹ ਤਾਂ ਸਾਡੇ ਤੇ ਬੋਝ ਬਣੂਗਾ। ਤੇ ਉਹ ਮੁੰਡਾ ਸਮਝ ਗਿਆ ਕਿ ਮੈਂ ਵੀ ਉਹਨਾਂ ਤੇ ਜਾ ਕੇ ਬੋਝ ਹੀ ਬਣੂੰਗਾ। ਇਹ ਕਹਾਣੀ ਉਸ ਮਾਂ-ਬਾਪ ਦੀ ਨਹੀਂ, ਉਸ ਫੌਜੀ ਸੈਨਿਕ ਦੀ ਨਹੀਂ, ਆਪਣੀ ਸਾਰਿਆਂ ਦੀ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਫਾਇਦਾ ਦੇਖ ਕੇ, ਆਪਣਾ ਨਫਾ ਨੁਕਸਾਨ ਦੇਖ ਕੇ ਹੀ ਰਿਸ਼ਤਾ ਬਣਾਉਂਦੇ ਨੇ ਤੇ ਜਦੋਂ ਨਫਾ ਨੁਕਸਾਨ ਨਿਕਲ ਜਾਂਦਾ ਤਾਂ ਰਿਸ਼ਤਾ ਤੋੜ ਦਿੰਦੇ ਨੇ, ਮੂੰਹ ਵੱਟ ਲੈਂਦੇ ਨੇ। ਇਸ ਮਾਂ-ਬਾਪ ਦੀ ਬੜੀ ਪ੍ਰੈਕਟੀਕਲ ਸੋਚ ਰਹੀ। ਉਹਨਾਂ ਨੇ ਸੋਚਿਆ ਕਿ ਬੋਝ ਬਣੂਗਾ, ਲੱਤ ਹੈ ਨਹੀਂ, ਬਾਂਹ ਹੈ ਨਹੀਂ, ਕੌਣ ਸੰਭਾਲੂਗਾ ਸਾਰੀ ਜ਼ਿੰਦਗੀ। ਪਰ ਇਹ ਨਹੀਂ ਜਾਣਦੇ ਸੀ ਕਿ ਉਹ ਦੋਸਤ ਨਹੀਂ, ਸਾਡਾ ਆਪਣਾ ਹੀ ਮੁੰਡਾ। ਤੇ ਆਪਾਂ ਵੀ ਆਪਣੇ ਹਿਸਾਬ ਦੇ ਨਾਲ ਹੀ ਰਿਸ਼ਤੇ ਬਣਾਉਂਦੇ ਹਾਂ। ਜਦੋਂ ਕਿਸੇ ਦੇ ਵਿੱਚ ਕੋਈ ਸਾਨੂੰ ਕਮੀ ਲੱਗਦੀ ਆ ਤਾਂ ਆਪਾਂ ਉਹਨੂੰ ਦੂਰ ਕਰ ਦਿੰਦੇ ਹਾਂ, ਪਰ ਇਹ ਨਹੀਂ ਜਾਣਦੇ ਕਿ ਕਮੀ ਤਾਂ ਹਰ ਇੱਕ ਇਨਸਾਨ ਦੇ ਵਿੱਚ ਹੁੰਦੀ ਹੈ, ਆਪਣੇ 'ਚ ਵੀ ਆ, ਮੇਰੇ 'ਚ ਵੀ ਆ, ਤੁਹਾਡੇ 'ਚ ਵੀ ਆ। ਜਿਵੇਂ ਆਪਾਂ ਕਿਸੇ ਨੂੰ ਆਪਣਾ ਮਤਲਬ ਕੱਢ ਕੇ ਦੂਰ ਕਰਦੇ ਹਾਂ ਤਾਂ ਆਪਾਂ ਨੂੰ ਵੀ ਆਪਣਾ ਮਤਲਬ ਕੱਢ ਕੇ ਕਿਸੇ ਨਾ ਕਿਸੇ ਨੇ ਦੂਰ ਕਰ ਹੀ ਦੇਣਾ ਜਾਂ ਕਰਤਾ ਹੋਊਗਾ। ਪਰ ਆਪਾਂ ਨੂੰ ਚਾਹੀਦਾ ਕਿ ਆਪਾਂ ਨੂੰ ਇੱਕ ਦੂਜੇ 'ਚ ਕਮੀਆਂ ਨਹੀਂ ਲੱਭਣੀਆਂ ਚਾਹੀਦੀਆਂ, ਕਿਉਂਕਿ ਜੇ ਆਪਾਂ ਕਮੀਆਂ ਲੱਭਦੇ ਰਹੇ ਤਾਂ ਆਪਾਂ ਇੱਕ ਦੂਜੇ ਨੂੰ ਪਿਆਰ ਨਹੀਂ ਕਰ ਸਕਦੇ। ਸਵਾਦ ਫੇਰ ਆਉਂਦਾ, ਪਿਆਰ ਉਹਨਾਂ ਨਾਲ ਵੀ ਕਰੋ ਜਿਨ੍ਹਾਂ 'ਚ ਕੁਝ ਕਮੀਆਂ ਹੁੰਦੀਆਂ ਨੇ। ਜਿਵੇਂ ਕਿਸੇ ਨੂੰ ਪੋਲੀਆ ਹੋਇਆ ਹੁੰਦਾ ਜਾਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ, ਆਪਾਂ ਉਹਨਾਂ ਤੋਂ ਕੰਨ ਕਤਰਾਉਣ ਲੱਗ ਜਾਂਦੇ ਹਾਂ। ਆਪਾਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਉਹਨਾਂ ਤੋਂ ਦੂਰ ਦੂਰ ਰੱਖਦੇ ਹਾਂ ਤੇ ਭੁੱਲ ਜਾਂਦੇ ਹਾਂ ਕਿ ਉਸ ਨੂੰ ਵੀ ਉਸੇ ਵਾਹਿਗੁਰੂ ਨੇ, ਉਸੇ ਅਕਾਲ ਪੁਰਖ ਨੇ ਬਣਾਇਆ ਜਿਸ ਨੇ ਆਪਾਂ ਨੂੰ ਬਣਾਇਆ। ਜਿੰਨਾ ਆਪਣਾ ਇਸ ਧਰਤੀ ਤੇ ਅਧਿਕਾਰ ਆ, ਜਿੰਨੇ ਅਧਿਕਾਰ ਆਪਾਂ ਨੂੰ ਦੇ ਕੇ ਰੱਬ ਨੇ ਭੇਜਿਆ, ਓਨੇ ਕੁ ਉਹਨੂੰ ਵੀ ਦੇ ਕੇ ਭੇਜਿਆ। ਕੀ ਹੋਇਆ ਜੇ ਕੁਛ ਕੁ ਕਮੀਆਂ ਉਹਦੇ 'ਚ ਨੇ? ਅਸਲ ਦੇ ਵਿੱਚ ਪਿਆਰ ਕਦੇ ਵੀ ਊਚ ਨੀਚ ਭੇਦ ਭਾਵ ਨਹੀਂ ਦੇਖਦਾ। ਪਿਆਰ ਤਾਂ ਬਸ ਪਿਆਰ ਹੀ ਹੁੰਦਾ ਤੇ ਰਿਸ਼ਤੇ ਜਾਂ ਮੁਹੱਬਤ ਹਮੇਸ਼ਾ ਦਿਲ ਤੋਂ ਕੀਤੀ ਜਾਂਦੀ ਹੈ, ਦਿਮਾਗ ਤੋਂ ਨਹੀਂ। ਦਿਮਾਗ ਤੋਂ ਤਾਂ ਸੌਦੇ ਕੀਤੇ ਜਾਂਦੇ ਨੇ। ਇਹੀ ਸਾਰਾ ਸਾਰ ਆ ਇਸ ਕਹਾਣੀ ਦਾ ਵੀ। ਬੜੀ ਡੂੰਘੀ ਗੱਲ ਆ, ਸਮਝਣ ਵਾਲੀ ਆ, ਪਰ ਹੈ ਬਹੁਤ ਵੱਡੀ, ਬਹੁਤ ਚੰਗੀ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।